ਜੀ। ਤੇ ਹਮੇਸ਼ਾ ਦੀ ਤਰ੍ਹਾਂ ਅੱਜ ਬੜਾ ਇੰਪੋਰਟੈਂਟ ਟੌਪਿਕ ਲੈ ਕੇ ਅਸੀਂ ਫਿਰ ਤੋਂ ਰੂਬਰੂ ਹੋਏ ਹਾਂ ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਆਪਣਾ ਕੀਮਤੀ ਸਮਾਂ ਦਿੰਦੇ ਹੋਏ ਡਾਕਟਰ ਜੇ ਐਸ ਵਿਰਕ ਜੀ, M B B S, F A M S, F C G P, P G D G M Phagwara ਤੋਂ ਸਾਡੇ ਨਾਲ ਰੂਬਰੂ ਹੋਏ ਆ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈਗਾ ਆ ਕਿ do you know the most important and neglected electrolytes, ਯਾਨੀ ਕਿ ਜਿਹੜਾ ਸਾਡਾ ਸਭ ਤੋਂ ਮਹੱਤਵਪੂਰਨ ਤੇ ਅਣਗਹਿਲੀ ਵਾਲੇ ਕਿਹੜੇ ਇਲੈਕਟ੍ਰੋਲਾਈਟ ਆ, ਕੀ ਆਪਾਂ ਉਹਨਾਂ ਨੂੰ ਜਾਣਦੇ ਆ ਜਾਂ ਫਿਰ ਕੀ ਇਹਨਾਂ ਬਾਰੇ ਨਹੀਂ ਜਾਣਦੇ, ਸਭ ਇਨਫੋਰਮੇਸ਼ਨ ਡਾਕਟਰ ਸਾਹਿਬ ਸਾਡੇ ਨਾਲ ਅੱਜ ਦੇ ਸੈਸ਼ਨ 'ਚ ਸ਼ੇਅਰ ਕਰਨਗੇ। ਤੇ ਬਾਕੀ ਕੋਈ ਵੀ ਇਨਫੋਰਮੇਸ਼ਨ ਹੋਊਗੀ, ਤੁਹਾਨੂੰ ਟਾਈਮਲੀ ਆਪਾਂ ਇਨਫੋਰਮ ਕਰਦੇ ਰਵਾਂਗੇ। ਸੋ ਅੱਜ ਦਾ ਜਿਹੜਾ ਸੈਸ਼ਨ ਆਪਾਂ ਸਟਾਰਟ ਕਰਦੇ ਹਾਂ ਔਰ welcome ਕਰਦੇ ਹਾਂ ਡਾਕਟਰ ਸਾਹਿਬ ਦਾ। Welcome doctor Sahib.
Thank you ਚੇਤਨਾ ਜੀ। ਮੇਰੇ ਬਹੁਤ ਹੀ ਪਿਆਰੇ ਭੈਣੋ ਤੇ ਭਰਾਵੋ, ਅੱਜ ਅਸੀਂ ਫੇਰ ਤੋਂ ਇੱਕ ਬਹੁਤ ਹੀ ਵਧੀਆ ਟੌਪਿਕ, ਜਿਹੜਾ ਕਿ ਬਹੁਤ ਇੰਪੋਰਟੈਂਟ ਹੈ ਔਰ ਹਰ ਇੱਕ ਨੂੰ ਇਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਕਿ ਇੱਕ ਇੰਪੋਰਟੈਂਟ ਤੇ ਨੈਗਲੈਕਟਡ ਇਲੈਕਟ੍ਰੋਲਾਈਟ, ਉਹਦੇ ਬਾਰੇ ਜਾਣਨਾ ਚਾਹਾਂਗੇ। ਇਹ ਇਲੈਕਟ੍ਰੋਲਾਈਟ ਕਿਹੜਾ ਹੈ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ? ਇਹਨੂੰ ਇਸ ਇਲੈਕਟ੍ਰੋਲਾਈਟ ਨੂੰ Potassium ਕਹਿੰਦੇ ਆ। ਹਜ਼ਾਰਾਂ ਸਾਲ ਪਹਿਲਾਂ ਜਦੋਂ ਲੋਕ ਜੰਗਲਾਂ ਦੇ ਵਿੱਚ ਘੁੰਮਦੇ ਸੀ ਤੇ ਜੰਗਲਾਂ ਦੇ ਵਿੱਚੋਂ ਖਾਣਾ ਪ੍ਰਾਪਤ ਕਰਦੇ ਸੀ, ਉਸ ਵੇਲੇ ਇਸ ਇਲੈਕਟ੍ਰੋਲਾਈਟ ਦੀ, ਇਸ ਐਲੀਮੈਂਟ ਦੀ ਅਬੰਡੈਂਸ ਸੀ ਸਾਡੇ ਡਾਈਟ ਦੇ ਵਿੱਚ ਤੇ Sodium ਦੀ ਬਹੁਤ ਘਾਟ ਸੀ ਉਸ ਵੇਲੇ। Potassium ਬਹੁਤ ਜ਼ਿਆਦਾ ਸੀ ਤੇ Sodium ਬਹੁਤ ਘੱਟ ਸੀ। ਤੇ ਜਦੋਂ ਉਹ ਜ਼ਮਾਨਾ ਸੀ ਤੇ ਉਸ ਦੇ ਵਿੱਚ ਜਿਹੜੀ ਇਹਦੀ ਤਾਦਾਦ ਸੀ, ਤਕਰੀਬਨ ਸੋਲਾਂ ਗੁਣਾ ਜ਼ਿਆਦਾ ਸੀ Sodium ਨਾਲੋਂ। ਪਰ ਅੱਜ ਦੇ ਜ਼ਮਾਨੇ ਦੇ ਵਿੱਚ ਜ਼ਿਆਦਾ ਲੋਕ ਜਿਹੜੇ ਹੈਗੇ ਆ, ਉਹ ਜਿੰਨੀ ਮਤਲਬ ਡਾਈਟ ਸਾਨੂੰ ਡਾਈਟ ਦੇ ਵਿੱਚ Potassium ਚਾਹੀਦੀ ਆ, ਉਹਦੇ ਨਾਲੋਂ ਵੀ ਅੱਧੀ ਨਾਲੋਂ ਘੱਟ ਜਿਹੜੀ ਹੈ ਉਹ ਉਹਨਾਂ ਨੂੰ ਮਿਲਦੀ ਹੈਗੀ ਆ। ਇਹ ਇੰਨੀ ਇੰਪੋਰਟੈਂਟ ਜਿਹੜੀ ਐਲੀਮੈਂਟ ਹੈ, ਜਿਹੜਾ ਕਿ ਅਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਇਗਨੋਰ ਕਰ ਦਿੱਤਾ ਹੈਗਾ ਆ। ਔਰ ਇਹ ਜਿਹੜਾ Potassium ਹੈ, ਇਹ ਸਾਨੂੰ ਬਹੁਤ ਕੁਝ ਦਿੰਦਾ ਹੈ। ਪਹਿਲਾਂ ਆਪਾਂ ਜਾਣਦੇ ਹਾਂ ਕਿ ਇਹ ਕੀ ਹੈ, Potassium ਕੀ ਹੈ। Potassium ਇੱਕ ਐਸੈਂਸ਼ੀਅਲ ਮਿਨਰਲ ਹੈ। ਜਿੱਦਾਂ Sodium ਹੈ, Potassium ਹੈ, Calcium ਹੈ, Magnesium ਹੈ, ਆਇਰਨ ਹੈ, ਕਾਪਰ ਹੈ, ਜ਼ਿੰਕ ਹੈ, ਇਸੇ ਤਰ੍ਹਾਂ ਦਾ ਇੱਕ ਮਿਨਰਲ ਹੈਗਾ ਜਿਹੜਾ ਕਿ ਸਾਡੇ ਸਾਰੇ ਸੈੱਲਾਂ ਦੇ ਲਈ, ਬਾਡੀ ਦੇ ਉਹਨਾਂ ਲਈ ਬਹੁਤ ਜ਼ਰੂਰੀ ਹੈ। ਹਰ ਸੈੱਲ ਦੇ ਲਈ ਇਹ ਇੰਪੋਰਟੈਂਟ ਹੈ ਕਿ ਹਰ ਸੈੱਲ ਦੇ ਲਈ ਇਹ ਬਹੁਤ ਜ਼ਰੂਰੀ ਹੈ। ਇਹ ਇਹਨੂੰ ਇਲੈਕਟ੍ਰੋਲਾਈਟ ਵੀ ਅਸੀਂ ਕਹਿੰਦੇ ਆ। ਇਲੈਕਟ੍ਰੋਲਾਈਟ ਇਸ ਲਈ ਕਹਿੰਦੇ ਆ ਕਿ ਇਹਦੇ ਤੇ ਚਾਰਜ ਹੁੰਦਾ, ਇਹਦੇ ਤੇ ਮਤਲਬ ਇੱਕ ਬਿਜਲੀ ਦਾ ਚਾਰਜ ਹੁੰਦਾ ਆ, ਜਿਹੜਾ ਇਲੈਕਟ੍ਰੀਕਲ ਚਾਰਜ ਹੈਗਾ ਆ, ਜਿਹੜਾ ਕਿ ਸੈੱਲ ਦੇ ਵਿੱਚ ਨਰਵਸ ਵਗੈਰਾ ਨੂੰ ਤੇ ਮਸਲਸ ਨੂੰ ਮਤਲਬ ਐਕਟੀਵੇਟ ਕਰਦਾ ਹੈਗਾ ਆ। Potassium ਜਿਹੜਾ ਆ, ਇਹ ਨੈਚੁਰਲੀ ਸਾਡੇ ਖਾਣੇ ਦੇ ਵਿੱਚ ਮੌਜੂਦ ਹੁੰਦਾ ਆ ਔਰ ਸਪਲੀਮੈਂਟ ਦੇ ਤੌਰ ਤੇ ਵੀ ਅਸੀਂ ਇਹਨੂੰ ਲੈਂਦੇ ਹੈਗੇ ਆ। ਇਹਦਾ ਜ਼ਿਆਦਾ ਰੋਲ ਜਿਹੜਾ ਹੈਗਾ ਆ, ਉਹ ਸਾਡੇ ਬਾਡੀ ਦੇ ਵਿੱਚ ਜਿਹੜਾ ਸਾਡਾ ਫਲੂਇਡ ਹੈ, ਤਰਲ ਪਦਾਰਥ ਹੈਗਾ, ਉਹਨੂੰ ਸਾਡੇ ਸੈੱਲਾਂ ਦੇ ਵਿੱਚ ਤੇ ਸੈੱਲਾਂ ਤੋਂ ਬਾਹਰ ਦੋਨੇ ਹੀ ਪਾਸੇ ਮੇਨਟੇਨ ਰੱਖਦਾ ਹੈਗਾ ਆ। ਜਿਨ੍ਹਾਂ ਦੇ ਸੋਜਸ਼ ਹੋ ਜਾਂਦੀ ਆ ਸਰੀਰ ਦੇ ਵਿੱਚ, ਪਾਣੀ ਇਕੱਠਾ ਹੋ ਜਾਂਦਾ ਹੈਗਾ ਆ, ਜਾਂ ਜਿਨ੍ਹਾਂ ਨੂੰ ਮਤਲਬ ਪ੍ਰੋਬਲਮ ਹੁੰਦੀ ਆ, ਕਿਡਨੀ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਦੇ ਵਿੱਚ ਜਾਂ ਡਾਇਲਿਸਿਸ ਦੇ ਵਿੱਚ ਜਾਂ ਇਹਨਾਂ ਦੇ ਵਿੱਚ ਇਹਦੀ ਲੋੜ ਜਿਹੜੀ ਹੈਗੀ ਆ, ਉਹ ਬਹੁਤ ਜ਼ਿਆਦਾ ਹੁੰਦੀ ਹੈਗੀ ਆ। Sodium ਜਿਹੜਾ ਹੈਗਾ ਆ, ਉਹ ਇਹਦਾ ਕਾਊਂਟਰ ਪਾਰਟ ਹੈਗਾ ਆ। ਜੋ ਕੰਮ Potassium ਸੈੱਲ ਦੇ ਵਿੱਚ ਕਰਦਾ ਆ, ਉਹੀ ਕੰਮ Sodium ਜਿਹੜਾ ਹੈ ਉਹ ਸੈੱਲ ਤੋਂ ਬਾਹਰ ਕਰਦਾ। ਇਹ ਕਾਊਂਟਰ ਪਾਰਟ ਹੈਗਾ ਜਿਹੜਾ ਕਿ normal fluid levels outside the cell ਜਿਹੜਾ ਆ ਉਹ ਰੱਖਦਾ ਹੈਗਾ ਆ। ਇਹਦਾ ਕੀ ਮਤਲਬ ਆ ਕਿ Sodium ਬਾਰੇ ਤਾਂ ਬਹੁਤ ਕੁਝ ਜਾਣਦੇ ਆ ਅਸੀਂ, ਜਦੋਂ ਬਲੱਡ ਪ੍ਰੈਸ਼ਰ ਹੁੰਦਾ ਆ, Sodium ਨਹੀਂ ਖਾਣਾ, Sodium ਕਲੋਰਾਈਡ ਜਿਹੜਾ ਸਾਡਾ ਟੇਬਲ ਸਾਲਟ ਹੈ ਉਹ ਨਹੀਂ ਲੈਣਾ, ਇਸ ਤਰ੍ਹਾਂ ਦੇ ਸਾਨੂੰ ਦਿਮਾਗ ਦੇ ਵਿੱਚ ਬਹੁਤ ਹੈ। ਪਰ Potassium ਬਾਰੇ ਅਸੀਂ ਕਦੀ ਕੋਈ ਗੱਲ ਗੌਲੀ ਨਹੀਂ ਹੈ ਔਰ ਉਹਦੇ ਬਾਰੇ ਖਿਆਲ ਨਹੀਂ ਕੀਤਾ ਹੈ। ਇਹ ਜਿਹੜਾ Potassium ਹੈ, ਇਹ ਸਾਡੇ ਮਸਲਸ ਨੂੰ ਕੰਟਰੈਕਟ ਕਰਨ ਦੇ ਵਿੱਚ ਵੀ ਹੈਲਪ ਕਰਦਾ ਆ ਤੇ ਜਿਹੜਾ ਸਾਡਾ ਬਲੱਡ ਪ੍ਰੈਸ਼ਰ ਹੈਗਾ ਆ, ਜਿੱਦਾਂ ਅਸੀਂ ਜਾਣਦੇ ਹਾਂ ਕਿ ਜਦੋਂ ਜ਼ਿਆਦਾ Sodium ਅਸੀਂ ਲੈਂਦੇ ਆ ਤਾਂ ਸਾਡਾ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ। ਅਗਰ ਅਸੀਂ ਜ਼ਿਆਦਾ Potassium ਸਾਡੇ ਬਾਡੀ ਦੇ ਵਿੱਚ ਐਨਫ ਹੈਗਾ ਆ ਤੇ ਸਾਡਾ ਬਲੱਡ ਪ੍ਰੈਸ਼ਰ ਲੋ ਹੋ ਜਾਂਦਾ। ਇਹਦਾ ਮਤਲਬ ਇਹ ਆ ਕਿ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਜ਼ਿਆਦਾ ਹੈ, ਉਹਨਾਂ ਦੇ ਵਿੱਚ ਨੈਚੁਰਲੀ ਜਿਹੜਾ Potassium ਦੀ ਮਾਤਰਾ ਹੈਗੀ ਆ ਉਹ ਘੱਟ ਹੁੰਦੀ ਆ ਔਰ ਉਹਨੂੰ ਜ਼ਿਆਦਾ ਕਰਨ ਦੀ ਲੋੜ ਹੁੰਦੀ ਹੈਗੀ ਆ। ਇਹ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ।
ਨਾਰਮਲ ਲੈਵਲ ਕੀ ਹੁੰਦਾ ਬਲੱਡ ਦਾ? ਜਦੋਂ ਅਸੀਂ ਬਲੱਡ ਇਹਦਾ ਬਲੱਡ ਦੇ Electrolytes ਲੈਬੋਰਟਰੀ ਦੇ ਵਿੱਚੋਂ ਟੈਸਟ ਕਰਾਉਣੇ ਹੈਗੇ ਆ, ਤੇ ਇਹ ਮਿਲੀ ਇਕੁਇਵਲੈਂਟ ਦੇ ਵਿੱਚ ਇਹਦਾ ਪੈਮਾਨਾ ਹੈਗਾ ਆ, ਔਰ ਨਾਰਮਲ ਰਿਜ਼ਲਟਸ ਜਿਹੜੇ ਆ ਉਹ ਸਾਢੇ ਤਿੰਨ ਤੋਂ ਲੈ ਕੇ ਪੰਜ ਪੁਆਇੰਟ ਦੋ ਮਿਲੀ ਇਕੁਇਵਲੈਂਟ ਪਰ ਲੀਟਰ ਤੇ ਅਡਲਟਸ ਦੇ ਵਿੱਚ ਹੁੰਦੇ ਆ, ਤੇ ਬੱਚਿਆਂ ਦੇ ਵਿੱਚ ਤਿੰਨ ਪੁਆਇੰਟ ਚਾਰ ਤੋਂ ਚਾਰ ਪੁਆਇੰਟ ਸੱਤ ਮਿਲੀ ਇਕੁਇਵਲੈਂਟ ਹੁੰਦੇ ਆ, ਜਿਹੜੇ ਕਿ ਇੱਕ ਇੱਕ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਬੱਚੇ ਹੈਗੇ ਆ। ਸੋ ਇਹ ਇਹਦਾ ਨਾਰਮਲ ਲੈਵਲ ਹੈਗਾ ਆ ਬਲੱਡ ਦੇ ਵਿੱਚ। ਜਦੋਂ ਤੁਸੀਂ ਕੋਈ ਬਲੱਡ ਦਾ ਟੈਸਟ ਕਰਾਉਣੇ ਆ ਤਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈਗੀ ਆ। ਹੁਣ ਇਹ ਦੇਖਦੇ ਆ ਕਿ ਇਹਨੂੰ ਜਿਹੜੀ Potassium ਦੀ ਘਾਟ ਹੈ ਹੈਗੀ ਆ, ਉਹ ਕਿਹਨਾਂ ਕਾਰਨਾਂ ਕਰਕੇ ਸਾਡੇ ਬਾਡੀ ਦੇ ਵਿੱਚ ਘਾਟ ਹੁੰਦੀ ਆ। ਕਿਉਂਕਿ ਮੈਂ ਪਹਿਲਾਂ ਦੱਸਿਆ ਆ ਕਿ ਜਦੋਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਆਦਮੀ ਜੰਗਲਾਂ ਦੇ ਵਿੱਚ ਘੁੰਮਦਾ ਫਿਰਦਾ ਸੀ ਤੇ ਖੁਰਾਕ ਜਿਹੜੀ ਸੀ ਜੰਗਲਾਂ ਚੋਂ ਲੈਂਦਾ ਸੀ, ਉਸ ਵੇਲੇ ਸੋਲਾਂ ਗੁਣਾ ਸੀ ਸਾਡੇ Sodium ਤੋਂ ਜ਼ਿਆਦਾ, ਮਤਲਬ ਇਹਦੀ ਤਾਦਾਦ ਸਾਡੇ ਵਿੱਚ। ਉਹ ਕੀ ਸੀ ਕਿ ਉਦੋਂ ਜਿਹੜਾ ਫੂਡ ਸੀ ਉਹ ਸਾਰਾ ਪਲਾਂਟ ਬੇਸਡ ਸੀ, ਨੈਚੁਰਲ ਸੀ। ਲੋ ਉਸ ਵੇਲੇ ਜਿਹੜੇ ਲੋਕ ਸੀ ਉਹ ਜੰਗਲਾਂ ਦੇ ਵਿੱਚੋਂ ਘਾਹ ਫੂਸ ਔਰ ਪਲਾਂਟਸ ਔਰ ਫਰੂਟਸ ਵਗੈਰਾ, ਪੱਤੇ ਵਗੈਰਾ, ਹੋਰ ਸਾਰੇ ਚੀਜ਼ ਖਾ ਕੇ ਤੇ ਉਹ ਆਪਣਾ ਖਾਣਾ ਬਣਾਉਂਦੇ ਸੀ। ਉਸ ਵੇਲੇ ਅਨਾਜ ਵਗੈਰਾ ਦਾ ਕੋਈ ਰੋਲ ਨਹੀਂ ਸੀ, ਅਨਾਜ ਨਹੀਂ ਸੀ, ਸਾਡੇ ਮਠਿਆਈਆਂ ਨਹੀਂ ਸੀ ਔਰ ਸਾਡਾ ਪ੍ਰੋਸੈਸਡ ਔਰ ਪੈਕੇਜ ਫੂਡ ਨਹੀਂ ਸੀ। ਸਿਰਫ ਆਰਗੈਨਿਕ ਜਿਹੜੇ ਸੀ ਦਰਖਤਾਂ ਦੇ ਉੱਤੇ ਜਾਂ ਪਲਾਂਟਸ ਦੇ ਵਿੱਚ ਜਿਹੜੀ ਖੁਰਾਕ ਸੀ ਉਸ ਅਸੀਂ ਲੈਂਦੇ ਸੀ। ਉਹਦੇ ਵਿੱਚ ਸਾਨੂੰ Potassium ਜਿਹੜਾ ਸੀ ਉਹ ਐਨਫ ਮਿਲ ਜਾਂਦਾ ਸੀ। ਫੇਰ ਇਹਦੀ ਘਾਟ ਹੋ ਜਾਂਦੀ ਜਦੋਂ ਅਸੀਂ Vomiting ਕਰਦੇ ਹੈਗੇ ਆ। Vomiting ਦੇ ਨਾਲ ਕੀ ਆ ਕਿ ਜ਼ਿਆਦਾ ਪਾਣੀ ਜਿਹੜਾ ਬਾਹਰ ਨਿਕਲ ਜਾਂਦਾ ਔਰ ਸਾਨੂੰ Potassium ਦੀ ਉਹਦੇ ਵਿੱਚ Potassium ਐਲੀਮੈਂਟ ਜਿਹੜਾ ਹੈਗਾ ਆ, ਮਿਨਰਲ ਹੈਗਾ ਆ, ਉਹ ਵੀ ਚਲਾ ਜਾਂਦਾ। ਇਸੇ ਤਰ੍ਹਾਂ Diarrhoea, ਜਿਹਨਾਂ ਨੂੰ ਟੱਟੀਆਂ ਲੱਗ ਜਾਂਦੀਆਂ ਹੈਗੀਆਂ ਔਰ ਟੱਟੀਆਂ ਤੋਂ ਬਾਅਦ ਤੁਹਾਨੂੰ ਦੇਖਿਆ ਹੋਵੇਗਾ ਕਿ ਤੁਹਾਡੀ ਸਿਸਟਮ ਜਿਹੜਾ ਹੈਗਾ ਆ ਸਾਰਾ ਮਸਲਸ ਵਗੈਰਾ ਔਰ ਬਾਡੀ ਇੱਕਦਮ ਸਿਥਰ ਸਿਥਲ ਹੋ ਜਾਂਦੀ ਆ, ਕਮਜ਼ੋਰੀ ਹੋ ਜਾਂਦੀ ਆ। ਉਹ ਕਮਜ਼ੋਰੀ ਜਿਹੜੀ ਖਾਸ ਕਰਕੇ Potassium ਦੀ ਕਮੀ ਕਰਕੇ ਹੋ ਜਾਂਦੀ ਆ, ਕਿਉਂਕਿ ਤੁਹਾਡੇ ਜਿਹੜੇ ਮਸਲਸ ਹੈਗੇ ਆ ਉਹ ਬਿਲਕੁਲ ਵੀਕ ਹੋ ਜਾਂਦੇ ਆ, ਉਹ ਕੰਟਰੈਕਟ ਕਰਨ ਦੇ ਕਾਬਲ ਨਹੀਂ ਰਹਿੰਦੇ। ਔਰ ਲੈਟਰੀਨ ਜਦੋਂ ਜ਼ਿਆਦਾ ਲੈਟਰੀਨਸ ਵਗੈਰਾ ਆ ਜਾਂਦੀਆਂ ਤੇ ਤੁਸੀਂ ਸਮਝਦੇ ਆ ਕਿ ਤੁਹਾਨੂੰ ਬਹੁਤ ਜ਼ਿਆਦਾ ਕਮਜ਼ੋਰੀ ਹੋ ਗਈ ਆ, ਕਿਉਂਕਿ ਤੁਹਾਡੀ ਜਿਹੜੀ Potassium ਜਿਹੜੀ ਹੈਗੀ ਆ ਉਹ ਨਿਕਲ ਗਈ ਆ। ਔਰ ਇਸੇ ਕਰਕੇ ਜਿਹੜੀ ਓ ਆਰ ਐਸ ਅਸੀਂ ਦਿੰਨੇ ਹੈਗੇ ਆ ਉਹਦੇ ਵਿੱਚ Potassium ਜਿਹੜਾ ਹੈਗਾ ਉਹ ਇੱਕ ਅੰਗ ਹੈਗਾ ਉਹਦਾ। ਫਿਰ ਜਿਹੜੇ Diuretics ਹੈਗੇ ਆ, ਜਿਹੜੇ ਅਸੀਂ ਪਿਸ਼ਾਬ ਕੱਢਣ ਵਾਲੀਆਂ ਦਵਾਈਆਂ ਹੈਗੀਆਂ ਆ ਉਹ ਵਰਤਦੇ ਹੈਗੇ ਆ, ਉਹਦੇ ਨਾਲ ਵੀ ਪਿਸ਼ਾਬ ਦੇ ਨਾਲ ਵੀ ਇਹ ਜਿਹੜਾ Potassium ਹੈਗਾ ਉਹ ਸਾਡੇ ਬਾਡੀ ਦੇ ਵਿੱਚੋਂ ਨਿਕਲ ਜਾਂਦਾ ਹੈਗਾ ਆ। ਫਿਰ ਜਦੋਂ ਅਸੀਂ ਬਹੁਤ ਸਾਰਾ ਪਾਣੀ ਪੀ ਲੈਂਦੇ ਆ, ਉਹਦੇ ਨਾਲ ਵੀ ਪਾਣੀ ਪੀਣ ਦੇ ਨਾਲ ਵੀ ਜੇ ਬਹੁਤ ਜ਼ਿਆਦਾ ਪਾਣੀ ਪੀਤਾ ਆ ਉਹਦੇ ਨਾਲ ਪਿਸ਼ਾਬ ਜ਼ਿਆਦਾ ਆਏਗਾ ਔਰ ਸਾਡਾ ਜਿਹੜਾ Potassium ਹੈਗਾ ਆ ਉਹ ਵੀ ਬਾਹਰ ਨਿਕਲ ਜਾਏਗਾ। ਸਵੈਟਿੰਗ ਹੈਗੀ ਆ, ਜਦੋਂ ਅਸੀਂ ਬਹੁਤ ਸਾਰੀ ਐਕਸਰਸਾਈਜ਼ ਕਰ ਲਈ ਆ ਜਾਂ ਬਹੁਤ ਜ਼ਿਆਦਾ ਅਸੀਂ ਪਸੀਨਾ ਆ ਗਿਆ ਆ, ਕਿਸੇ ਵੇਲੇ ਇੰਨਾ ਮੌਸਮ ਗਰਮ ਹੈਗਾ ਆ ਔਰ ਉਹਦੇ ਵਿੱਚ ਸਾਨੂੰ ਪਸੀਨਾ ਬਹੁਤ ਜ਼ਿਆਦਾ ਆਇਆ ਆ, ਉਹਦੇ ਨਾਲ ਵੀ ਸਾਡੀ ਬਾਡੀ ਚੋਂ Potassium ਜਿਹੜਾ ਆ ਉਹ ਨਿਕਲ ਜਾਂਦਾ ਹੈਗਾ। ਫਿਰ stress ਹੈਗਾ ਆ, ਜਦੋਂ ਅਸੀਂ ਤਣਾਅਪੂਰਨ ਸਥਿਤੀ ਦੇ ਵਿੱਚ ਹੁੰਨੇ ਆ, ਉਸ ਵੇਲੇ ਵੀ ਜਿਹੜੀ Potassium ਦੀ ਯੂਟਿਲਾਈਜੇਸ਼ਨ ਜ਼ਿਆਦਾ ਹੁੰਦੀ ਆ ਔਰ ਉਹਦੇ ਨਾਲ ਸਾਨੂੰ Potassium ਦੀ ਘਾਟ ਹੋ ਜਾਂਦੀ ਸਾਡੇ ਸੈੱਲਾਂ ਦੇ ਵਿੱਚ। ਫਿਰ ਅਸੀਂ ਜੇ Sugar ਜ਼ਿਆਦਾ ਵਰਤਦੇ ਹੈਗੇ ਆ ਜਾਂ Sugar ਜ਼ਿਆਦਾ ਵਰਤਦੇ ਆ ਜਾਂ Sugar ਸਾਡੇ ਬਾਡੀ ਦੇ ਵਿੱਚ ਜ਼ਿਆਦਾ ਹੁੰਦੀ ਆ ਡਿਊ ਟੂ Sugar ਦੀ ਬਿਮਾਰੀ ਕਰਕੇ, ਉਹਦੇ ਨਾਲ ਵੀ ਜਿਹੜੀ Potassium ਦੀ ਘਾਟ ਹੁੰਦੀ ਆ। ਇਸ ਕਰਕੇ ਜਿੰਨੇ ਵੀ Sugar ਦੇ ਪੇਸ਼ੈਂਟ ਹੈਗੇ ਆ, ਉਹਨਾਂ 'ਚ ਹਮੇਸ਼ਾ ਜਿਹੜੀ Potassium ਦੀ ਡੈਫੀਸ਼ੀਐਂਸੀ ਹੁੰਦੀ ਆ। ਇਸੇ ਕਰਕੇ ਉਹ ਜ਼ਿਆਦਾ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਆ ਔਰ ਉਹਨਾਂ ਦੇ ਮਸਲ ਜਿਹੜੇ ਹੈਗੇ ਆ ਉਹ ਵੀਕ ਹੁੰਦੇ ਹੈਗੇ ਆ। ਫਿਰ ਜਿਹੜੇ ਜਿੰਨੇ ਵੀ ਅਸੀਂ Refined Carbs ਖਾਂਦੇ ਹੈਗੇ ਆ, ਚਿੱਟਾ ਆਟਾ ਜਿਹੜਾ ਹੈਗਾ ਜਾਂ Sugar ਹੈਗੀ ਆ ਜਾਂ ਅਸੀਂ ਮਿੱਠੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਰਿਫਾਈਨਡ ਹੈਗੀਆਂ ਆ, ਉਹ ਖਾਂਦੇ ਹੈਗੇ ਆ, ਤਾਂ ਉਹਦੇ ਨਾਲ ਵੀ ਇਹ ਜਿਹੜੀ Potassium ਦੀ ਡੈਫੀਸ਼ੀਐਂਸੀ ਹੁੰਦੀ ਹੈ। ਫਿਰ ਜਿਹੜਾ Keto diet ਹੈ, ਜਦੋਂ ਅਸੀਂ ਡਾਈਟ ਜਿਹੜਾ ਦੀ ਗੱਲ ਕਰੀਏ ਤਾਂ Keto diet, ਜਦੋਂ ਅਸੀਂ ਫੈਟ ਬਹੁਤ ਜ਼ਿਆਦਾ ਖਾ ਲੈਂਦੇ ਆ ਤਾਂ ਸਾਡੀ ਬਾਡੀ ਦੇ ਵਿੱਚ ਕੀਟੋਨ ਬਾਡੀਜ਼ ਬਣ ਜਾਂਦੀਆਂ ਹੈਗੀਆਂ ਆ, ਉਹਨਾਂ ਦੇ ਨਾਲ ਵੀ ਜਿਹੜੀ Potassium ਜਿਹੜੀ ਯੂਟਿਲਾਈਜੇਸ਼ਨ ਜ਼ਿਆਦਾ ਹੋ ਜਾਂਦੀ ਆ ਔਰ Potassium ਦੀ ਕਮੀ ਹੋ ਜਾਂਦੀ ਆ। ਫਿਰ ਜਿਹੜੇ ਲੋਕ ਅਲਕੋਹਲ ਲੈਂਦੇ ਹੈਗੇ ਆ, ਉਹਦੇ ਨਾਲ ਵੀ Potassium ਦੀ ਕਮੀ ਹੋ ਜਾਂਦੀ ਆ ਔਰ ਯੂਟਿਲਾਈਜੇਸ਼ਨ, ਕਿਉਂਕਿ ਅਲਕੋਹਲ ਨੂੰ ਯੂਟਿਲਾਈਜ਼ ਕਰਨ ਦੇ ਲਈ Potassium ਦੀ ਯੂਟਿਲਾਈਜੇਸ਼ਨ ਹੋ ਜਾਂਦੀ ਆ ਔਰ ਉਹਦੇ ਨਾਲ Potassium ਦੀ ਕਮੀ ਹੋ ਜਾਂਦੀ ਹੈਗੀ ਆ। diabetes ਬਾਰੇ ਮੈਂ ਦੱਸਿਆ ਹੈਗਾ। ਔਰ ਕਈ ਵਾਰੀ Fasting ਤੇ ਜਦੋਂ ਅਸੀਂ ਚੱਲ ਜਾਂਦੇ ਹੈਗੇ ਆ ਤੇ Fasting ਦੇ ਨਾਲ ਵੀ ਇਹ ਇਹ ਮਤਲਬ ਇਹਦੀ Potassium ਦੀ ਕਮੀ ਹੋ ਜਾਂਦੀ ਆ। ਇਹ ਕੁਛ ਇੱਕ ਕਾਰਨ ਹੈ ਜਿਹਦੇ ਕਰਕੇ ਸਾਡੀ ਬਾਡੀ ਦੇ ਵਿੱਚ Potassium ਦੀ ਕਮੀ ਹੋ ਜਾਂਦੀ ਆ ਔਰ ਉਹਦੇ ਨਾਲ ਜਿਹੜੇ ਸਿੰਪਟਮਸ ਹੈਗੇ Potassium ਦੇ, ਉਹ ਸਾਨੂੰ ਅਪੀਅਰ ਹੋ ਜਾਂਦੇ ਹੈਗੇ। ਹੁਣ ਅਸੀਂ ਗੱਲ ਕਰਦੇ ਹਾਂ ਕਿ ਹੈਲਥ ਬੈਨੀਫਿਟਸ ਕੀ ਹੈਗੇ ਆ, ਕੀ ਕਰਦੀ ਆ ਇਹ Potassium ਸਾਡੇ ਬਾਡੀ ਦੇ ਵਿੱਚ। ਇਹ ਸਾਨੂੰ ਐਨਰਜੀ ਦਿੰਦੀ ਹੈਗੀ ਆ, ਕਿਉਂਕਿ Potassium ਦੇ ਨਾਲ ਜਦੋਂ ਜਿਹੜੇ ਸੈੱਲ ਦੇ ਅੰਦਰ ਹੈਗਾ ਆ, ਉਹ ਉਹਦੇ ਵਿੱਚ ਉਹਦਾ ਜਿਹੜੀ ਮਾਈਕਰੋ ਐਨਵਾਇਰਮੈਂਟ ਹੈਗੀ ਸੈੱਲ ਦੀ, ਉਹ ਕਾਇਮ ਹੋ ਜਾਂਦੀ ਆ ਔਰ ਉਹਦੇ ਵਿੱਚ ਸਾਨੂੰ ਮਾਈਟੋਕੌਂਡਰੀਆ ਤੋਂ ਐਨਰਜੀ ਮਿਲ ਜਾਂਦੀ ਹੈਗੀ ਆ। ਫੇਰ ਜਿਹੜੀ ਅਸੀਂ ਐਕਸਰਸਾਈਜ਼ ਕਰਦੇ ਆ, ਉਹਦੇ ਵਿੱਚ ਸਾਨੂੰ ਇੰਡੂਰੈਂਸ ਹੋ ਜਾਂਦੀ ਆ, ਉਹਦੇ ਵਿੱਚ ਸਾਨੂੰ ਜ਼ਿਆਦਾ ਐਕਸਰਸਾਈਜ਼ ਕਰਨ ਦੀ ਤਾਕਤ ਮਿਲ ਜਾਂਦੀ ਆ, ਕਿਉਂਕਿ ਸਾਡੀ ਜਿਹੜੀ Potassium ਹੁੰਦੀ ਆ ਉਹ ਸਾਡੇ ਸੈੱਲਾਂ ਦੇ ਵਿੱਚ ਪੂਰੀ ਹੁੰਦੀ ਹੈਗੀ ਆ। ਫੇਰ ਜਿਹੜੇ ਕ੍ਰੈਂਪਸ ਹੁੰਦੇ ਆ, ਜਿਨ੍ਹਾਂ ਦੇ ਕੁੜਿੱਲ ਪੈ ਜਾਂਦੇ ਆ ਲੱਤਾਂ ਦੇ ਵਿੱਚ, ਉਹ ਵੀ ਇਹਦੀ ਕਮੀ ਕਰਕੇ ਹੋ ਜਾਂਦੇ ਆ ਔਰ ਜਦੋਂ ਅਸੀਂ Potassium ਲੈ ਲੈਂਦੇ ਹੈਗੇ ਆ ਤਾਂ ਉਹ ਜਿਹੜੇ ਕ੍ਰੈਂਪਸ ਹੈਗੇ ਆ ਉਹ ਠੀਕ ਹੋ ਜਾਂਦੇ ਆ। ਔਰ ਇਹ ਸਾਡੇ ਜਿਹੜੇ ਨਿਊਟ੍ਰੀਐਂਟਸ ਹੈਗੇ ਆ, ਉਹਨਾਂ ਨੂੰ ਸੈੱਲ ਦੇ ਵਿੱਚ ਇੰਟਰ ਕਰਨ ਦੇ ਲਈ ਵੀ Potassium ਨਾਲ ਜਾਂਦਾ, ਕਿਉਂਕਿ ਜਦੋਂ Glucose ਦਾ ਕੋਈ ਵੀ ਮੋਲੀਕਿਊਲ ਅਸੀਂ ਸੈੱਲ ਦੇ ਵਿੱਚ Insulin ਭੇਜਦੀ ਆ ਤੇ ਨਾਲ Potassium ਵੀ ਨਾਲ ਚਲੇ ਜਾਂਦਾ ਹੈਗਾ ਆ। ਔਰ ਜਦੋਂ ਅੰਦਰਲੇ ਵੇਸਟ ਪ੍ਰੋਡਕਟ ਹੁੰਦੇ ਹੈਗੇ ਆ, ਉਹਨਾਂ ਨੂੰ ਬਾਹਰ ਕੱਢਣ ਦੇ ਲਈ ਵੀ Potassium ਦੀ ਲੋੜ ਪੈਂਦੀ ਆ ਔਰ ਨਾਲ Potassium ਵੀ ਆ ਜਾਂਦਾ ਹੈਗਾ ਆ। ਸੋ ਇਹ ਉਹਨਾਂ ਨੂੰ ਇਨਸਾਈਡ ਤੇ ਆਊਟਸਾਈਡ ਕਰਨ ਦੇ ਵਿੱਚ ਜਿਹੜੇ ਨਿਊਟ੍ਰੀਐਂਟਸ ਹੈਗੇ ਆ, ਉਹ ਸੈੱਲ ਦੇ ਵਿੱਚ ਭੇਜਣ ਲਈ ਔਰ ਵੇਸਟ ਪ੍ਰੋਡਕਟ ਨੂੰ ਬਾਹਰ ਕੱਢਣ ਲਈ ਵੀ ਸਾਡਾ ਜਿਹੜਾ Potassium ਹੈਗਾ ਆ, ਉਹ ਹੈਲਪ ਕਰਦਾ ਹੈਗਾ ਆ। ਇਹ ਕਿਡਨੀ ਨੂੰ ਵੀ ਪ੍ਰੋਟੈਕਟ ਕਰਦਾ ਹੈ ਲਾਸਟ ਸਟੇਜ ਦੇ ਵਿੱਚ। ਅਡੀਮਾ ਜਿਹੜਾ ਹੈ, ਜਿਹੜਾ ਸਾਡੇ ਲੱਤਾਂ ਦੇ ਉੱਤੇ ਖਾਸ ਕਰਕੇ ਬਹੁਤਿਆਂ ਲੋਕਾਂ ਦੇ ਅਡੀਮਾ ਹੋ ਜਾਂਦਾ, ਸੁੱਜ ਜਾਂਦੇ ਹੈਗੇ ਆ, ਉਹਨਾਂ ਦੇ ਵਿੱਚ ਵੀ Potassium ਦੀ ਕਮੀ ਹੋ ਜਾਂਦੀ ਆ, ਤਾਂ ਇਸ ਕਰਕੇ ਉਹ ਅਡੀਮਾ ਹੋ ਜਾਂਦਾ। ਔਰ ਕੰਸਟੀਪੇਸ਼ਨ ਕੰਸਟੀਪੇਸ਼ਨ ਜਿਨ੍ਹਾਂ ਲੋਕਾਂ ਨੂੰ ਹੈ, ਉਹਨਾਂ ਦੇ ਵਿੱਚ ਵੀ Potassium ਦੀ ਕਮੀ ਹੁੰਦੀ ਆ। ਜੇ ਉਹ Potassium ਤੇ ਜ਼ਿਆਦਾ ਇਸਤੇਮਾਲ ਕਰਨਗੇ ਖੁਰਾਕ, ਤਾਂ ਉਹਨਾਂ ਨੂੰ ਕੰਸਟੀਪੇਸ਼ਨ ਵੀ ਜਿਹੜੀ ਆ ਉਹ ਰਿਲੀਵ ਹੋ ਜਾਏਗੀ। Sodium ਦੀ ਟੌਕਸਿਸਿਟੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਆ ਕਿ ਜਿਹੜਾ Sodium ਹੈ ਉਹ Potassium ਦਾ ਕਾਊਂਟਰ ਪਾਰਟ ਹੈਗਾ ਆ। ਜਦੋਂ Sodium ਜ਼ਿਆਦਾ ਹੋ ਜਾਂਦਾ ਹੈਗਾ ਆ, Hypernatremia ਜਿਹਨੂੰ ਅਸੀਂ ਕਹਿੰਦੇ ਹੈਗੇ ਆ, ਤਾਂ ਜਿਹੜਾ Potassium ਹੈਗਾ ਆ ਉਹ ਉਹਦੀ ਹੈਲਪ ਕਰਦਾ ਹੈਗਾ ਉਹਨੂੰ ਟੌਕਸਿਸਿਟੀ ਨੂੰ ਰਿਮੂਵ ਕਰਨ ਦੇ ਵਿੱਚ। ਫਿਰ ਜਿਹੜਾ ਜਿੰਨਾ ਵੀ ਸਾਡਾ ਸਟੋਮਕ ਐਸਿਡ ਬਣਦਾ ਹੈ, ਉਹਦੇ ਵਿੱਚ Sodium ਕਲੋਰਾਈਡ ਤਾਂ ਜ਼ਰੂਰਤ ਹੈ ਹੀ, ਤੇ Potassium ਦੀ ਵੀ ਉਹਦੇ ਵਿੱਚ ਜ਼ਰੂਰਤ ਹੈਗੀ ਆ ਸਾਡਾ ਐਸਿਡ, ਸਟੋਮਕ ਦਾ ਐਸਿਡ ਬਣਨ ਦੇ ਵਿੱਚ। ਇਸ ਲਈ ਜਦੋਂ Potassium ਦੀ ਕਮੀ ਹੁੰਦੀ ਆ ਤਾਂ ਸਾਡਾ ਜਿਹੜਾ ਐਸਿਡ ਹੈਗਾ ਆ ਉਹ ਘੱਟ ਬਣਦਾ ਆ, ਤੇ ਇਸੇ ਕਰਕੇ ਜਿਹੜੇ ਸਾਨੂੰ ਮਤਲਬ ਐਸਿਡਿਟੀ ਹੋ ਜਾਂਦੀ ਹੈਗੀ ਆ, ਐਸਿਡਿਟੀ ਦੇ ਨਾਲ ਸਾਨੂੰ ਹਾਰਟ ਬਰਨ ਹੋਣ ਲੱਗ ਪੈਂਦਾ ਹੈਗਾ ਆ, ਔਰ ਕਈ ਤਰ੍ਹਾਂ ਦੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ ਆ, ਖੱਟੇ ਡਕਾਰ ਵਗੈਰਾ ਦੀ ਤੇ ਗਰਡ ਦੀਆਂ, ਉਹ ਇਸ ਤਰ੍ਹਾਂ ਦੀਆਂ ਪ੍ਰੋਬਲਮ ਵੀ ਜਿਹੜੀਆਂ ਹੈਗੀਆਂ ਆ ਉਹ ਇਹਦੀ ਡੈਫੀਸ਼ੀਐਂਸੀ ਕਰਕੇ ਹੋ ਜਾਂਦੀਆਂ। ਫਿਰ ਗਾਊਟ ਜਿਹੜਾ ਹੈਗਾ, ਗਾਊਟ ਦਾ ਜਦੋਂ ਕਿ ਯੂਰਿਕ ਐਸਿਡ ਵੱਧ ਜਾਂਦਾ ਹੈਗਾ ਆ, ਉਹ ਵੀ Potassium ਦੀ ਕਮੀ ਕਰਕੇ, ਤੇ ਗਾਊਟ ਵਾਲੇ ਮਰੀਜ਼ਾਂ ਦੇ ਵਿੱਚ ਵੀ ਇਹਦੀ ਬਹੁਤ ਜ਼ਰੂਰਤ ਹੁੰਦੀ ਹੈਗੀ ਆ। ਫਿਰ ਜਿਹੜੇ ਸਾਡੇ ਹਾਰਟ ਦੀ ਰਿਦਮ ਹੈਗੀ ਆ, ਉਹ ਕਈ ਵਾਰੀ ਅਰਿਦਮੀਆ ਹੋ ਜਾਂਦਾ, ਉਹ ਰਿਦਮ ਜਿਹੜੀ ਆ ਉਹ ਇੰਬੈਲੈਂਸ ਹੋ ਜਾਂਦੀ ਹੈਗੀ ਆ, ਉਹ ਵੀ Potassium ਦੇ ਡੈਫੀਸ਼ੀਐਂਸੀ ਕਰਕੇ ਹੋ ਜਾਂਦੀ ਹੈਗੀ ਆ। ਫਿਰ ਜੇ ਕਿਸੇ ਦਾ ਬੀਪੀ ਜ਼ਿਆਦਾ ਹੈਗਾ ਆ, ਬਲੱਡ ਪ੍ਰੈਸ਼ਰ ਜ਼ਿਆਦਾ ਹੈਗਾ, ਉਹਨੂੰ ਘੱਟ ਕਰਨ ਦੇ ਲਈ ਵੀ Potassium ਦੀ ਲੋੜ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ Potassium ਦੇ ਨਾਲ ਬਲੱਡ ਪ੍ਰੈਸ਼ਰ ਜਿਹੜਾ ਆ ਉਹ ਅਸੀਂ ਘਟਾ ਸਕਦੇ ਹੈਗੇ ਆ। ਫਿਰ ਕਈਆਂ ਦੇ ਜਿਹੜੇ ਫਰਕਦੇ ਆ ਮਸਲਸ ਜਿਹੜੇ ਹੈਗੇ ਆ, ਅੱਖਾਂ ਫਰਕਦੀਆਂ ਆ, ਮਸਲ ਫਰਕਦੇ ਆ, ਉਹ ਵੀ ਇਹਦੀ ਕਮੀ ਕਰਕੇ ਹੁੰਦੇ ਆ। ਕਈ ਵਾਰੀ ਟ੍ਰੈਮਰਸ ਹੋ ਜਾਂਦੇ ਆ, ਹੱਥ ਹਿਲਦੇ ਹੈਗੇ ਆ, ਇਹ ਇਹ ਵੀ Potassium ਦੀ ਕਮੀ ਕਰਕੇ ਹੁੰਦੇ ਆ। ਔਰ ਇਹਨਾਂ ਦੇ ਸਾਰੀਆਂ ਚੀਜ਼ਾਂ ਦੇ ਲਈ Potassium ਬਹੁਤ ਜ਼ਰੂਰੀ ਹੈਗਾ ਆ। ਇਹਨਾਂ ਸਾਰੀਆਂ ਬਾਰੇ ਤੁਸੀਂ ਜਾਣਦੇ ਹੋ ਔਰ ਤੁਹਾਨੂੰ ਅੱਜ ਇਹ ਨਵੀਂ ਨੌਲੇਜ ਜਿਹੜੀ ਹੈਗੀ ਆ ਉਹ ਪਤਾ ਲੱਗੇਗੀ।
ਫਲੂਇਡ ਬੈਲੈਂਸ ਜਿਹੜਾ ਹੈ ਸਾਡੇ ਵਿੱਚ, ਮਤਲਬ ਬਾਡੀ ਦੇ ਵਿੱਚ ਜਿਹੜਾ ਤਰਲ ਪਦਾਰਥ ਹੈਗਾ, ਉਹ ਕਿਸ ਤਰ੍ਹਾਂ ਰੈਗੂਲੇਟ ਕਰਦਾ ਹੈਗਾ ਆ। ਬਾਡੀ ਜਿਹੜੀ ਸਾਡੀ ਹੈਗੀ ਆ, ਤਕਰੀਬਨ ਸੱਠ ਪਰਸੈਂਟ ਜਿਹੜੀ Water ਦੀ ਹੈਗੀ ਆ। ਇਹਦੇ ਵਿੱਚ ਬਾਡੀ ਦੇ ਵਿੱਚ ਜੇ ਅਸੀਂ ਬਾਡੀ ਮਤਲਬ ਦੇਖੀਏ ਕਿ ਜੇ ਸਾਡੀ ਬਾਡੀ ਦਾ weight ਸੱਤਰ ਕਿਲੋ ਹੈਗਾ ਆ, ਬਤਾਲੀ ਕਿਲੋ ਉਹਦੇ ਵਿੱਚ ਪਾਣੀ ਹੈ, ਤੇ ਇਹਦੇ ਵਿੱਚੋਂ ਜਿਹੜਾ ਚਾਲੀ ਪਰਸੈਂਟ ਹੈਗਾ ਪਾਣੀ, ਉਹ ਸਾਡੇ ਸੈੱਲਾਂ ਦੇ ਵਿੱਚ ਹੈਗਾ, ਤੇ ਇਹਨੂੰ ਅਸੀਂ ਇੰਟਰਾਸੈਲੂਲਰ ਫਲੂਇਡ ਕਹਿੰਦੇ ਆ। ਜਿਹੜਾ ਪਾਣੀ ਸੈੱਲਾਂ ਦੇ ਵਿੱਚ ਆ, ਉਹਨੂੰ ਅਸੀਂ ਇੰਟਰਾਸੈਲੂਲਰ ਫਲੂਇਡ ਕਹਿੰਦੇ ਆ। ਔਰ ਇਹ ਪਾਣੀ ਜਿਹੜਾ ਆ, ਇਹ Potassium ਦੀ ਵਜ੍ਹਾ ਕਰਕੇ ਸੈੱਲਾਂ ਦੇ ਵਿੱਚ ਹੈਗਾ ਆ। ਔਰ ਜਿਹੜਾ ਬਾਕੀ ਦਾ ਹੈਗਾ ਆ ਵੀ ਮਤਲਬ ਸੱਠ ਪਰਸੈਂਟ ਇਹਦੇ ਵਿੱਚੋਂ, ਉਹ ਸਾਡੇ ਆਊਟਸਾਈਡ ਦਾ ਸੈੱਲ ਹੈਗਾ ਆ, ਜਿਹੜੇ ਕਿ ਬਲੱਡ ਬਲੱਡ ਹੋਇਆ, ਉਹਦੇ ਵਿੱਚ ਆ ਜਾਂਦਾ, ਸਪਾਈਨਲ ਫਲੂਇਡ ਜਿਹੜਾ ਸਾਡੇ ਦਿਮਾਗ ਦੇ ਵਿੱਚ ਪਾਣੀ ਹੈਗਾ ਆ, ਜਾਂ ਇਨ ਬਿਟਵੀਨ ਦਾ ਸੈਲਸ ਹੈਗਾ, ਜਦੋਂ ਦੋ ਸੈੱਲ ਜੁੜੇ ਹੋਏ ਆ ਤਾਂ ਉਹਦੇ ਆਲੇ ਦੁਆਲੇ ਜਿਹੜਾ ਪਾਣੀ ਹੈਗਾ ਆ, ਉਹ ਵੀ ਐਕਸਟਰਾ ਸੈਲੂਲਰ ਇਹਨੂੰ ਕਹਿੰਦੇ ਹੈਗੇ ਆ। Extra potassium inside ਦਾ ਸੈੱਲ ਤੇ Sodium ਆਊਟਸਾਈਡ ਦਾ ਸੈੱਲ। ਇਹ Potassium ਤੇ Sodium ਦੋਨਾਂ ਦਾ ਜਿਹੜਾ ਪੰਪ ਸਿਸਟਮ ਹੈਗਾ ਆ, ਉਹਦੇ ਮੁਤਾਬਕ ਸਾਡਾ ਜਿਹੜਾ ਰੈਗੂਲੇਸ਼ਨ ਹੁੰਦੀ ਹੈਗੀ ਆ। Potassium ਜਿਹੜਾ ਮੇਨ ਇਲੈਕਟ੍ਰੋਲਾਈਟ ਇੰਟਰਾਸੈਲੂਲਰ ਦਾ ਹੈ ਤੇ ਇਹ ਡਿਟਰਮਿਨ ਕਰਦਾ ਹੈਗਾ ਆ ਕਿ ਜਿਹੜਾ ਇਨਸਾਈਡ ਦਾ ਸੈੱਲ ਹੈਗਾ, ਉਹ ਕਿੰਨਾ ਪਾਣੀ ਸੈੱਲਾਂ ਦੇ ਵਿੱਚ ਹੋਣਾ ਚਾਹੀਦਾ ਹੈਗਾ ਆ, ਤੇ Sodium ਇਹ ਡਿਟਰਮਿਨ ਕਰਦਾ ਹੈ ਕਿ ਬਾਹਰ ਕਿੰਨਾ ਪਾਣੀ ਹੋਣਾ ਚਾਹੀਦਾ ਹੈਗਾ। ਇਹ ਇਹ ਦੋਨੋਂ ਜਿਹੜੇ ਇਲੈਕਟ੍ਰੋਲਾਈਟ ਹੈਗੇ ਆ, ਆਪਸ ਵਿੱਚ ਐਕਸਚੇਂਜ ਕਰਦੇ ਰਹਿੰਦੇ ਹੈਗੇ। Potassium ਦੇ ਸੋਰਸਸ ਕਿਹੜੇ ਹੈਗੇ ਆ, ਕਿੱਥੋਂ ਮਿਲਦਾ ਹੈਗਾ ਆ ਸਾਨੂੰ Potassium? ਜਿਹੜਾ ਆ, ਬਹੁਤ ਅਬੰਡੈਂਟ ਹੈਗਾ ਆ ਹੋਲ ਫੂਡਸ ਦੇ ਵਿੱਚ, ਸਪੈਸ਼ਲੀ ਫਰੂਟਸ ਦੇ ਵਿੱਚ, ਵੈਜੀਟੇਬਲ ਦੇ ਵਿੱਚ, ਫਿਸ਼ ਦੇ ਵਿੱਚ, ਇਹਨਾਂ ਸਾਰਿਆਂ ਦੇ ਵਿੱਚੋਂ, ਕਿਉਂਕਿ ਜਦੋਂ ਪੁਰਾਣੇ ਜ਼ਮਾਨੇ ਜੰਗਲਾਂ 'ਚ ਲੋਕ ਰਹਿੰਦੇ ਸੀ ਤਾਂ ਉਹਨਾਂ ਨੂੰ ਖਾਣ ਨੂੰ ਇਹੀ ਚੀਜ਼ਾਂ ਸੀ, ਤੇ ਇਹੀ ਜਿਹੜੀਆਂ ਚੀਜ਼ਾਂ ਸੀ, ਇਹ ਸੋਲਾਂ ਗੁਣਾ ਜ਼ਿਆਦਾ ਸਾਨੂੰ Potassium ਦਿੰਦੇ ਸੀਗੇ। ਜਿਹੜੀਆਂ ਬਹੁਤ ਸਾਰੀਆਂ ਅਥਾਰਟੀਆਂ ਹੈਗੀਆਂ, ਉਹ ਐਗਰੀ ਕਰਦੀਆਂ ਆ ਕਿ ਪੈਂਤੀ ਸੌ ਤੋਂ ਸੰਤਾਲੀ ਸੌ ਮਿਲੀਗ੍ਰਾਮ ਆਫ Potassium ਸਾਨੂੰ ਹਰ ਰੋਜ਼ ਜ਼ਰੂਰਤ ਹੈਗੀ ਆ ਡੇਲੀ ਆਪਟੀਮਲ Potassium ਦੀ। ਤੇ Potassium ਜਿਹੜਾ ਹੈਗਾ ਆ, ਅਸੀਂ ਕੋਈ ਮੰਨ ਲਓ ਜੇ ਸੌ ਗ੍ਰਾਮ ਹਰ ਚੀਜ਼ ਅਸੀਂ ਦੇਖੀਏ ਤੇ ਉਹਦੇ ਵਿੱਚ ਸਾਨੂੰ ਕਿੰਨਾ ਇਹ ਮਿਲ ਸਕਦਾ ਹੈਗਾ ਆ, ਉਹਦੇ ਬਾਰੇ ਅਸੀਂ ਗੱਲ ਕਰਦੇ ਹੈਗੇ। ਜਿਹੜੇ ਬੀਟ ਗ੍ਰੀਨ
ਪਰਸ ਵੀ ਟੰਗ ਦੇਣਾ, ਚੁੱਪ ਬੰਦ ਕਰ।
ਜਾਣਾ ਤੁਮ ਹੀ ਜਾਣਾ।
ਬੀਟ ਗ੍ਰੀਨ ਹੈ, ਉਹਦੇ ਉਹ ਉਹਦੇ ਵਿੱਚੋਂ ਸਾਨੂੰ ਨੌ ਸੌ ਨੌ ਮਿਲੀਗ੍ਰਾਮ ਸੌ ਗ੍ਰਾਮ ਚੋਂ ਮਿਲ ਜਾਂਦਾ ਹੈਗਾ ਆ। ਜੈਮਸ ਬੇਕਡ ਹੈਗੇ ਆ, ਛੇ ਸੌ ਸੱਤਰ ਮਿਲੀਗ੍ਰਾਮ ਮਿਲ ਜਾਂਦਾ ਆ। ਪਿੰਟੋ ਬੀਨਸ ਹੈ, ਕੁਕਡ ਹੈਗੇ ਆ, ਛੇ ਸੌ ਛਿਆਲੀ ਮਿਲੀਗ੍ਰਾਮ ਮਿਲ ਜਾਂਦਾ ਹੈਗਾ। ਵਾਈਟ ਪੋਟੈਟੋਸ ਜਿਹੜੇ ਹੈਗੇ ਆ, ਜੇ ਬੇਕ ਕੀਤੇ ਹੋਏ ਹੈਗੇ ਆ ਤਾਂ ਪੰਜ ਸੌ ਚੁਤਾਲੀ ਮਿਲੀਗ੍ਰਾਮ ਹੈ ਸੌ ਗ੍ਰਾਮ ਦੇ ਵਿੱਚ। ਤੇ ਪੋਰਟੋਬੇਲੋ ਮਸ਼ਰੂਮ ਮਸ਼ਰੂਮ ਜਿਹੜੇ ਹੈਗੇ ਆ ਗ੍ਰਿਲ ਗ੍ਰਿਲ ਕੀਤੇ ਹੋਏ, ਉਹਨਾਂ ਵਿੱਚ ਪੰਜ ਸੌ ਇੱਕੀ ਮਿਲੀਗ੍ਰਾਮ ਸਾਨੂੰ ਮਿਲ ਜਾਂਦਾ ਹੈਗਾ ਆ। ਫਿਰ ਜਿਹੜੇ ਐਵੋਕੈਡੋ ਹੈਗੇ ਆ, ਉਹਦੇ ਵਿੱਚੋਂ ਚਾਰ ਸੌ ਪਚਾਸੀ ਮਿਲੀਗ੍ਰਾਮ ਹੈਗਾ। ਸਵੀਟ ਪੋਟੈਟੋ ਜਿਹੜੀ ਸ਼ੱਕਰਕੰਦੀ ਹੈਗੀ ਬੇਕ ਕੀਤੀ ਹੋਈ, ਉਹਦੇ ਚੋਂ ਚਾਰ ਸੌ ਪਝੱਤਰ ਮਿਲੀਗ੍ਰਾਮ ਸੌ ਗ੍ਰਾਮ ਦੇ ਵਿੱਚੋਂ ਮਿਲ ਜਾਂਦਾ ਆ। ਸਪਾਈਨਿਕ ਜਿਹੜੀ ਪਾਲਕ ਹੈਗੀ ਕੁੱਕ ਕੀਤੀ ਹੋਈ, ਉਹ ਚੋਂ ਚਾਰ ਸੌ ਛਿਆਹਠ ਮਿਲੀਗ੍ਰਾਮ, ਕੇਲ ਦੇ ਵਿੱਚੋਂ ਚਾਰ ਸੌ ਸੰਤਾਲੀ ਮਿਲੀਗ੍ਰਾਮ, ਜਿਹੜੀ ਸਾਲਮਨ ਫਿਸ਼ ਹੈਗੀ ਆ ਜੇ ਕੁੱਕ ਕੀਤੀ ਹੋਈ ਆ ਤਾਂ ਉਹਦੇ ਵਿੱਚੋਂ ਚਾਰ ਸੌ ਚੌਦਾਂ ਮਿਲੀਗ੍ਰਾਮ, ਕੇਲਾ ਜਿਹੜਾ ਹੈਗਾ ਸੌ ਗ੍ਰਾਮ ਦੇ ਵਿੱਚੋਂ ਤਿੰਨ ਸੌ ਅਠਵੰਜਾ ਮਿਲੀਗ੍ਰਾਮ ਮਿਲ ਜਾਂਦਾ ਆ। ਪੀਸ ਜਿਹੜੇ ਮਟਰ ਹੈਗੇ ਆ ਕੁੱਕ ਕੀਤੇ ਹੋਏ, ਉਹ ਚੋਂ ਦੋ ਸੌ ਇਕਹੱਤਰ ਮਿਲੀਗ੍ਰਾਮ। ਇਹ ਕੁਛ ਇੱਕ ਰਿਲੇਟਿਵ ਜਿਹੜੇ ਸੀ ਕੁਆਂਟੀਟੀ ਸੀ Potassium ਦੀ, ਜਿਹੜੀ ਕਿ ਅਸੀਂ ਦੇਖ ਕੇ ਉਹ ਉਹਦੇ ਨਾਲ ਸੋਚ ਕੇ ਕਿ ਸਾਨੂੰ ਪੈਂਤੀ ਸੌ ਤੋਂ ਸੰਤਾਲੀ ਸੌ ਮਿਲੀਗ੍ਰਾਮ ਡੇਲੀ ਚਾਹੀਦਾ, ਅਸੀਂ ਕਿੰਨਾ ਮਤਲਬ ਇਹ ਲੈਣਾ ਹੈਗਾ ਆ ਤੇ ਸਾਡੇ ਜਿਹੜੀ ਰਿਕੁਆਇਰਮੈਂਟ ਆ ਉਹ ਪੂਰੀ ਹੋ ਜਾਂਦੀ ਆ। ਮੈਂ ਸਮਝਦਾ ਆ ਕਿ ਸਾਡੀ ਕਦੀ ਵੀ ਰਿਕੁਆਇਰਮੈਂਟ ਪੂਰੀ ਨਹੀਂ ਹੁੰਦੀ, ਕਿਉਂਕਿ ਜੇ ਦੇਖਿਆ ਜਾਵੇ ਤਾਂ ਤਿੰਨ ਸੌ ਅਠਵੰਜਾ ਮਿਲੀਗ੍ਰਾਮ ਸੌ ਗ੍ਰਾਮ ਦੇ ਵਿੱਚ ਮਤਲਬ ਹੈ, ਕੇਲੇ ਦੇ ਵਿੱਚ ਹੈ, ਤੇ ਜੇ ਅਸੀਂ ਪੈਂਤੀ ਸੌ ਲੈਣਾ ਆ ਤੇ ਦਸ ਕੇਲੇ ਖਾ ਕੇ ਫੇਰ ਅਸੀਂ ਇਹ ਮਤਲਬ ਪੈਂਤੀ ਸੌ ਅੱਸੀ ਮਿਲੀਗ੍ਰਾਮ ਲੈ ਸਕਦੇ ਆ Potassium. ਸੋ ਇੰਨੇ ਕੇਲੇ ਕੌਣ ਖਾਂਦਾ ਆ ਹਰ ਰੋਜ਼ ਡੇਲੀ? ਇਹ ਇੱਕ ਤਰ੍ਹਾਂ ਦੀ ਐਗਜ਼ਾਮਪਲ ਹੈਗੀ ਆ ਕਿ ਇਹ ਇਹਦੇ ਲਈ ਸਾਨੂੰ ਵੇਰੀਡ ਟਾਈਪ ਆਫ ਖੁਰਾਕ ਜਿਹੜੀ ਆ ਲੈਣੀ ਚਾਹੀਦੀ ਆ। ਉਹ ਔਰ ਅਸੀਂ ਇਹ ਖੁਰਾਕ ਤਦੇ ਹੀ ਲੈ ਸਕਦੇ ਆ ਜੇ ਅਸੀਂ ਸਾਡੇ ਦਿਮਾਗ ਦੇ ਵਿੱਚ ਹੋਏਗਾ ਕਿ ਅਸੀਂ ਇੰਨਾ ਕੁਝ ਖਾਣਾ ਹੈਗਾ ਆ। ਇਹਦੇ ਲਈ ਸਾਨੂੰ ਕਿੰਨਾ ਕੁ ਸਲਾਦ ਜਿਹੜਾ ਹੈਗਾ ਆ ਉਹ ਲੈਣਾ ਪਏਗਾ ਤੇ ਕਿੰਨਾ ਕੁ ਫਰੂਟ ਲੈਣਾ ਪਏਗਾ ਔਰ ਕਿੰਨਾ Potassium ਅਸੀਂ ਡੇਲੀ ਯੂਜ਼ ਕਰਦੇ ਹੈਗੇ ਆ। ਪੈਂਤੀ ਸੌ ਤੋਂ ਪੰਤਾਲੀ ਸੌ ਮਿਲੀਗ੍ਰਾਮ ਲੈ ਕੇ ਅਸੀਂ ਆਪਣੇ ਸਾਰੇ ਬਾਡੀ ਦੇ ਜਿਹੜੇ ਸਿਸਟਮ ਹੈਗੇ ਆ ਉਹਨਾਂ ਨੂੰ ਆਪਟੀਮਲ ਰੱਖ ਸਕਦੇ ਹੈਗੇ। ਜੇ ਹੋ ਸਕਦਾ ਆ ਕਿ Potassium ਸਾਡੇ ਬਲੱਡ ਦੇ ਵਿੱਚ ਜ਼ਿਆਦਾ ਹੋ ਜਾਏ। ਜੇ ਜ਼ਿਆਦਾ ਹੋ ਜਾਏਗਾ ਤੇ ਫਿਰ ਜ਼ਿਆਦਾ ਇਸ ਕਰਕੇ ਹੋ ਜਾਂਦਾ ਆ ਕਿਉਂਕਿ ਸਾਡਾ ਜਿਹੜਾ ਕਿਡਨੀ ਹੈਗਾ ਆ ਉਹ ਇਹਨੂੰ ਕੱਢਣ ਦੇ ਵਿੱਚ ਅਸਮਰਥ ਹੁੰਦਾ ਆ, ਤੇ ਇਸ ਕਰਕੇ ਜਦੋਂ ਕਿਡਨੀ ਫੇਲਿਅਰ ਹੋ ਜਾਂਦੀ ਆ ਜਾਂ ਕਿਡਨੀ ਦੀ ਕੋਈ ਬਿਮਾਰੀ ਹੋ ਜਾਂਦੀ ਆ ਤਾਂ ਫਿਰ ਇਹ Potassium ਜਿਹੜਾ ਹੈਗਾ ਆ ਉਹ ਵੱਧ ਜਾਂਦਾ ਆ। ਤਾਂ ਉਹਦੇ ਸਿੰਪਟਮਸ ਕੀ ਹੁੰਦੇ ਹੈਗੇ ਆ? ਇਹ ਇਹ ਸਡਨਲੀ ਕਈ ਵਾਰੀ ਹੋ ਜਾਂਦਾ ਆ ਤੇ ਇਹਦੇ ਨਾਲ ਹਾਰਟ ਪੈਲਪੀਟੇਸ਼ਨਸ ਹੋ ਜਾਂਦੀਆਂ, ਮਤਲਬ ਦਿਲ ਦੀ ਧੜਕਣ ਜਿਹੜੀ ਹੈਗੀ ਆ, ਉਹ ਵੱਧ ਜਾਂਦੀ ਹੈਗੀ ਆ, ਸਾਹ ਜਿਹੜਾ ਆ ਚੜ੍ਹਨਾ ਸ਼ੁਰੂ ਹੋ ਜਾਂਦਾ ਆ, ਮਤਲਬ ਸ਼ਾਰਟਨੈਸ ਆਫ ਬ੍ਰੈਥ ਹੋ ਜਾਂਦੀ ਆ। ਕਈ ਵਾਰੀ ਚੈਸਟ ਪੇਨ ਜਿਹੜਾ ਹੈਗਾ ਆ, ਉਹ ਹੋਣਾ ਸ਼ੁਰੂ ਹੋ ਜਾਂਦਾ। ਨੌਸ਼ੀਆ, Vomiting ਜਿਹੜੀ, ਮਤਲਬ ਜੀ ਮਤਲਾਉਣ ਲੱਗ ਪੈਂਦਾ ਆ ਤੇ Vomiting ਦਾ ਵੀ ਖਤਰਾ ਹੋ ਜਾਂਦਾ ਹੈਗਾ ਆ। ਇਹ ਇਹ ਜਿਹੜਾ ਜ਼ਿਆਦਾ Potassium ਹੈਗਾ, ਇਹ ਕਈ ਵਾਰੀ ਲਾਈਫ ਥ੍ਰੈਟਨਿੰਗ ਕੰਡੀਸ਼ਨ ਵੀ ਹੋ ਜਾਂਦੀ ਆ ਤੇ ਇਹਨੂੰ ਇਮੀਡੀਏਟ ਮੈਡੀਕਲ ਅਟੈਂਸ਼ਨ ਦੀ ਲੋੜ ਹੁੰਦੀ ਹੈਗੀ ਆ। ਜੇ ਤੁਹਾਨੂੰ ਇਸ ਤਰ੍ਹਾਂ ਦੇ ਕੋਈ ਸਿੰਪਟਮਸ ਹੈਗੇ ਆ, ਤਾਂ ਇਮੀਡੀਏਟਲੀ ਤੁਸੀਂ ਐਮਰਜੈਂਸੀ ਰੂਮ ਦੇ ਵਿੱਚ ਕੰਟੈਕਟ ਕਰ ਸਕਦੇ ਹੈਗੇ ਆ। ਹਾਈ Potassium ਦੇ ਸਿੰਪਟਮਸ ਜਿਹੜੇ ਮੈਂ ਤੁਹਾਨੂੰ ਦੱਸੇ ਹੈਗੇ ਆ ਕਿ ਸਟੋਮਕ ਪੇਨ ਹੋ ਸਕਦਾ, Diarrhoea ਹੋ ਸਕਦਾ, ਫਟੀਗ ਜਿਹੜੀ ਆਲਸ ਹੋ ਸਕਦੀ ਆ, ਚੈਸਟ ਪੇਨ ਹੋ ਸਕਦਾ, ਇਰੈਗੂਲਰ ਹਾਰਟ ਬੀਟ ਹੋ ਸਕਦੀ ਆ, ਜਿਹੜੀ ਕਿ ਫਲਟਰਿੰਗ ਸੈਂਸੇਸ਼ਨ, ਮਤਲਬ ਫਰਕਣ ਵਾਲੀ ਜਿਹੜੀ ਹਾਰਟ ਦੀ ਹੈਗੀ ਆ ਸੈਂਸੇਸ਼ਨ, ਉਹ ਹੋ ਸਕਦੀ ਆ। ਮਸਲਸ ਦੇ ਵਿੱਚ ਵੀਕਨੈਸ ਹੋ ਜਾਂਦੀ ਹੈਗੀ ਆ, ਨੰਬਨੈਸ ਔਰ paralysis in your arms, arms ਇਦਾਂ ਜਿੱਦਾਂ ਸਿਥਲ ਹੋ ਜਾਂਦੀਆਂ ਆ ਔਰ ਚੁੱਕਣ ਦੇ ਵਿੱਚ ਬਹੁਤ ਮਤਲਬ ਜ਼ਿਆਦਾ ਕੋਸ਼ਿਸ਼ ਕਰਨੀ ਪੈਂਦੀ ਆ। ਨੌਸ਼ੀਆ ਐਂਡ Vomiting ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਹੈਗਾ। ਡੈਫੀਸ਼ੀਐਂਸੀ, ਜਦੋਂ ਇਹ ਘਾਟ ਕਿੱਦਾਂ ਹੋ ਜਾਂਦੀ, ਉਹਦੇ ਸਿੰਪਟਮਸ ਕੀ ਹੁੰਦੇ ਹੈਗੇ ਆ? ਇਨਸਫੀਸ਼ੀਐਂਟ Potassium ਜਿਹੜੀ ਆ, ਜੇ ਅਸੀਂ ਖੁਰਾਕ ਦੇ ਵਿੱਚ ਹੀ ਇਨਸਫੀਸ਼ੀਐਂਟ ਲੈਂਦੇ ਆ, ਤਾਂ ਸਾਡਾ ਬਲੱਡ ਪ੍ਰੈਸ਼ਰ ਜਿਹੜਾ ਆ, ਉਹ ਵੱਧ ਜਾਂਦਾ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ ਆ। ਕਿਡਨੀ ਸਟੋਨ ਜਿਹੜਾ ਆ, ਉਹ ਬਣਨ ਦੇ ਚਾਂਸਸ ਉਹਨਾਂ ਵਿੱਚ ਜ਼ਿਆਦਾ ਆ ਜਿਨ੍ਹਾਂ ਦੇ ਵਿੱਚ Potassium ਦੀ ਡੈਫੀਸ਼ੀਐਂਸੀ ਹੁੰਦੀ ਹੈਗੀ ਆ। ਬੋਨ ਟਰਨਓਵਰ ਜਿਹੜੀ ਹੈਗੀ ਆ, ਉਹਦੇ ਤੇ ਇਫੈਕਟ ਹੋ ਜਾਂਦਾ ਹੈਗਾ ਆ, ਕਿਉਂਕਿ ਆਸਟੀਓਪੋਰੋਸਿਸ ਵੀ ਹੋ ਸਕਦਾ ਹੈਗਾ ਆ। ਯੂਰੀਨਰੀ Calcium ਐਕਸਕ੍ਰੀਸ਼ਨ ਜਿਹੜਾ ਹੈਗਾ ਆ, ਉਹ ਇਫੈਕਟ ਹੋ ਜਾਂਦਾ ਤੇ ਸਾਲਟ ਸੈਂਸਿਟਿਵਿਟੀ ਹੋ ਜਾਂਦੀ ਆ, ਮੀਨਿੰਗ ਕਿ Sodium ਇਨਟੇਕ ਜਿਹੜਾ ਆ, ਉਹ ਬਲੱਡ ਪ੍ਰੈਸ਼ਰ ਨੂੰ ਨਾਰਮਲ ਨਾਲੋਂ ਗ੍ਰੇਟਰ ਇਫੈਕਟ ਕਰਦਾ ਹੈਗਾ ਆ। ਕਨਸਟੀਪੇਸ਼ਨ ਬਾਰੇ ਮੈਂ ਦੱਸਿਆ ਹੈ ਕਿ ਜਦੋਂ ਘਾਟ ਹੋ ਜਾਂਦੀ ਆ ਤੇ ਕਨਸਟੀਪੇਸ਼ਨ ਹੋ ਜਾਂਦੀ ਆ। ਇੱਥੇ ਮੈਂ ਦੱਸਣਾ ਚਾਹੁੰਦਾ ਆ ਕਿ ਜੋ ਸਿੰਪਟਮਸ Potassium ਦੇ ਆ, ਤਕਰੀਬਨ ਉਹੀ Magnesium ਡੈਫੀਸ਼ੀਐਂਸੀ ਦੇ ਵੀ ਉਹੀ ਹੈਗੇ ਆ। Potassium ਔਰ Magnesium ਦੀ ਡੈਫੀਸ਼ੀਐਂਸੀ ਆਲਮੋਸਟ ਇਕੁਅਲ ਹੁੰਦੀ ਹੈਗੀ ਆ। ਜਦੋਂ Potassium ਦੀ ਡੈਫੀਸ਼ੀਐਂਸੀ ਹੁੰਦੀ ਆ ਤੇ Magnesium ਦੀ ਵੀ ਉਸ ਵੇਲੇ ਨਾਲ ਹੀ ਹੁੰਦੀ ਹੈਗੀ ਆ, ਔਰ ਇਹੀ ਸਿੰਪਟਮ ਜਿਹੜੇ ਹੈਗੇ ਆ, Magnesium ਡੈਫੀਸ਼ੀਐਂਸੀ ਦੇ ਵੀ ਹੋ ਜਾਂਦੇ ਹੈਗੇ ਆ। ਉਹਦੇ ਵਿੱਚ ਵੀ ਫਟੀਗ ਹੁੰਦੀ ਆ, ਇਹਦੇ ਵਿੱਚ ਵੀ ਮਸਲ ਵੀਕਨੈਸ ਵੀ ਹੁੰਦੀ ਆ ਤੇ ਮਲੇਜ਼, ਮਤਲਬ ਜਿਹੜਾ ਕਿਸੇ ਕੰਮ ਕਰਨ ਨੂੰ ਰੂਹ ਨਹੀਂ ਕਰਦੀ ਔਰ ਸਰੀਰ ਜਿਹੜਾ ਆ, ਉਹ ਸਿਥਲ ਹੋ ਕੇ ਰਹਿ ਜਾਂਦਾ ਹੈਗਾ। ਕੁਛ ਇੱਕ ਨਗੇਟਸ ਹੈਗੇ ਆ ਜਿਹੜੇ Potassium ਦੇ, ਜਿਹੜੀ ਐਕਸਟਰਾ ਜਿਹੜਾ ਮਤਲਬ ਇੱਕ ਤਾਂ ਜਿਹੜਾ Potassium ਹੈਗਾ ਆ, ਉਹ ਸਾਡੇ ਜਿਹੜੇ ਗੁਰਦੇ ਹੈਗੇ ਆ, ਉਹ ਕੱਢਦਾ ਹੈਗਾ ਆ। ਤੇ ਬਹੁਤੇ ਸਾਡੇ ਐਕਸਟਰਾ ਰੀਨਲ ਮੈਕੈਨਿਜ਼ਮ ਜਿਹੜੀਆਂ ਹੈਗੀਆਂ ਆ, ਉਹ ਵੀ ਨਾਰਮਲ Potassium ਹੀਮੋਸਟੇਸਿਸ ਨੂੰ ਕਾਇਮ ਰੱਖਦੀਆਂ ਹੈਗੀਆਂ ਆ। ਕਈ ਹਾਰਮੋਨ ਸਾਡੀ ਬਾਡੀ ਦੇ ਵਿੱਚ ਹੈਗੇ ਆ, ਜਿੱਦਾਂ ਕਿ Insulin ਹੈਗਾ ਆ, ਐਪੀਨੈਫਰਿਨ ਹੈਗਾ ਜਿਹਨੂੰ ਐਡਰੀਨਾਲਿਨ ਕਹਿੰਦੇ ਹੈਗੇ ਆ, ਐਲਡੋਸਟੀਰੋਨ ਹੈਗਾ, ਗਲੂਕੋਕੋਰਟੀਕੋਇਡਸ ਹੈਗੇ ਆ। ਇਹ ਸਾਰੇ ਇਹਦੀ ਮੇਨਟੇਨੈਂਸ ਦੇ ਵਿੱਚ ਐਕਸਟਰਾ ਰੀਨਲ Potassium ਦੇ ਮੈਟਾਬੋਲਿਜ਼ਮ ਦੇ ਵਿੱਚ ਹੈਲਪ ਕਰਦੇ ਹੈਗੇ ਆ, ਕਿਉਂਕਿ ਜਿੱਦਾਂ ਐਪੀਨੈਫਰਿਨ ਹੈਗੀ ਆ, ਜਦੋਂ ਸਾਨੂੰ stress ਹੋ ਜਾਂਦਾ ਉਦੋਂ ਇਫੈਕਟ ਕਰਦਾ। Insulin ਜਿਹੜੀ ਹੈਗੀ ਆ, ਜਦੋਂ ਸਾਨੂੰ Sugar ਹੋ ਜਾਂਦੀ ਆ ਉਹਦੇ ਵਿੱਚ ਇਫੈਕਟ ਕਰਦਾ ਹੈ। ਐਲਡੋਸਟਰੋਨ ਹੈਗਾ ਜਿਨ੍ਹਾਂ ਨੂੰ ਪਿਸ਼ਾਬ ਜ਼ਿਆਦਾ ਬਹੁਤ ਆਉਂਦਾ ਹੈਗਾ। ਗਲੂਕੋਕੋਰਟੀਕੋਇਡਸ ਵੀ ਹੈਗੇ ਆ ਜਦੋਂ stress ਲੈਵਲ ਜ਼ਿਆਦਾ ਹੋ ਜਾਂਦਾ। ਇਹ ਸਾਰੀਆਂ ਜਿਹੜੀਆਂ ਜਿਹੜੀਆਂ ਹੈਗੀਆਂ ਐਕਸਟਰਾ ਰੀਨਲ ਜਿਹੜੇ ਹੈਗੇ ਆ ਸੋਰਸਸ ਆਫ ਐਕਸਕ੍ਰੀਸ਼ਨ ਹੈਗੇ ਆ, ਉਹਨਾਂ ਦੀ ਮੇਨਟੇਨ ਕਰਦਾ ਹੈਗਾ। ਸ਼ਿਫਟ ਆਫ ਹਾਈਡਰੋਜਨ ਆਇਨ ਜਿਹੜੇ ਹੈਗੇ ਆ out of the cell and potassium into the cell occurs when there is an increase in the serum P H. Serum P H ਉਦੋਂ ਵੱਧਦੀ ਹੈਗੀ ਆ ਜਦੋਂ ਸਾਡੀ ਬਾਡੀ ਐਲਕਲਾਈਨ ਜ਼ਿਆਦਾ ਹੋ ਜਾਂਦੀ ਹੈਗੀ ਆ। ਉਹ ਉਸ ਵੇਲੇ ਇਹ ਹਾਈਡਰੋਜਨ ਐਟਮ ਅੰਦਰ ਜਾਂਦੇ ਆ, Potassium ਬਾਹਰ ਆ ਜਾਂਦਾ ਹੈਗਾ। ਸਿਗਨੀਫੀਕੈਂਟ ਰਾਈਜ਼ ਜਿਹੜੀ ਸੀਰਮ Potassium ਦੀ ਆ, ਇਹ sudden increase in plasma osmolality ਹੈਗੀ ਆ। ਉਹਦੇ ਨਾਲ ਫਿਰ ਸਾਡਾ ਕਈ ਤਰ੍ਹਾਂ ਦੀ ਡੀਹਾਈਡਰੇਸ਼ਨ ਹੋ ਜਾਂਦੀ ਹੈਗੀ ਆ, ਜਿਹੜਾ ਕਿ ਪਾਣੀ ਜਿਹੜਾ ਆ ਸੈੱਲਾਂ ਤੋਂ ਬਾਹਰ ਕੱਢ ਦਿੰਦੀ ਆ ਤੇ Potassium ਜਿਹੜਾ ਹੈਗਾ ਆ ਉਹ ਐਕਸਟਰਾ ਸੈਲੂਲਰ ਸਪੇਸ ਦੇ ਵਿੱਚ ਜ਼ਿਆਦਾ ਆ ਜਾਂਦਾ ਹੈਗਾ। ਕੁਛ ਇੱਕ ਇੰਪੋਰਟੈਂਟ ਫੈਕਟਰ ਜਿਹੜੇ Potassium ਦੀ ਮੂਵਮੈਂਟ ਨੂੰ ਕਰਦੇ ਹੈਗੇ ਆ, ਉਹ ਨਾਰਮਲ ਕੰਡੀਸ਼ਨ ਦੇ ਵਿੱਚ Insulin ਤੇ ਕੈਟਾਕੋਲਾਮਾਈਨਸ ਹੈਗੇ ਆ, ਜਿਹੜੇ ਕਿ stress ਦੀ ਕੰਡੀਸ਼ਨ ਹੈਗੀ ਆ ਤੇ Sugar ਦੇ diabetes ਦੀ ਕੰਡੀਸ਼ਨ ਹੈਗੀ। Hypokalemia, Hypokalemia ਨੂੰ ਅਸੀਂ ਉਦੋਂ ਕਹਿੰਦੇ ਆ ਕਿ ਜਦੋਂ ਬਲੱਡ ਦੇ ਵਿੱਚ Potassium ਦੀ ਮਾਤਰਾ ਘਟ ਜਾਂਦੀ ਹੈਗੀ ਆ। ਅਬਨੋਰਮਲ ਲੋ ਬਲੱਡ Potassium ਜਿਹੜਾ ਹੈ ਜਦੋਂ ਤਿੰਨ ਪੁਆਇੰਟ ਪੰਜ ਮਿਲੀ ਇਕੁਇਵਲੈਂਟ ਤੋਂ ਘਟ ਜਾਂਦਾ ਆ, ਤਾਂ ਫਿਰ ਉਹਨੂੰ ਅਸੀਂ Hypokalemia ਕਹਿੰਦੇ ਹੈਗੇ ਆ। ਇਹ ਇਹਦੇ ਨਾਲ ਕਿਸ ਤਰ੍ਹਾਂ ਹੁੰਦਾ ਆ ਕਿ ਜਦੋਂ ਅਸੀਂ Potassium ਦਾ ਸੇਵਨ ਘੱਟ ਕਰਦੇ ਹੈਗੇ ਆ ਜਾਂ ਐਕਸੈਸਿਵ ਲਾਸ ਹੁੰਦੀ Potassium ਦੀ ਕਿਡਨੀ ਰਾਹੀਂ ਜਾਂ ਐਕਸਟਰਾ ਰੀਨਲ ਵੇਜ਼ ਦੇ ਨਾਲ, ਜਾਂ ਉਹਦੇ ਵਿੱਚ ਟਰਾਂਸਸੈਲੂਲਰ ਸ਼ਿਫਟ ਹੋ ਜਾਂਦੀ Potassium ਦੀ ਕਿ ਸੈੱਲ ਤੋਂ ਬਾਹਰ ਨਿਕਲ ਆਉਂਦਾ, ਜਿੱਦਾਂ ਹਾਈਡਰੋਜਨ ਐਟਮ ਜਿਹੜੇ ਹੈਗੇ ਆ, ਆਇਨ ਹੈਗੀ ਆ, ਉਹ ਅੰਦਰ ਜਾਂਦੇ ਹੈਗੇ ਆ। ਕਈ ਤਰ੍ਹਾਂ ਦੀਆਂ ਡਰੱਗਸ ਜਿਹੜੀਆਂ ਫਿਜ਼ੀਸ਼ੀਅਨ ਪ੍ਰਸਕ੍ਰਾਈਬ ਕਰਦੇ ਆ, ਉਹਦੇ ਨਾਲ ਵੀ ਜਿਹੜਾ Potassium ਹੈਗਾ ਆ ਉਹ ਲੂਜ਼ ਹੋ ਜਾਂਦਾ ਸਾਡੇ ਯੂਰਿਨ ਦੇ ਰਾਹੀਂ। ਬਹੁਤ ਸਾਰੀਆਂ ਜਿਹੜੀਆਂ ਬਲੱਡ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਹੈਗੀਆਂ ਜਾਂ Diuretics ਹੈਗੇ ਆ, ਉਹਨਾਂ ਦੇ ਨਾਲ Potassium ਜਿਹੜਾ ਹੈਗਾ ਉਹ ਸਾਡੀ ਬਾਡੀ ਦੇ ਵਿੱਚੋਂ ਘਾਟ ਹੋ ਜਾਂਦੀ ਆ ਤੇ ਡਾਕਟਰ ਫਿਰ ਸਾਨੂੰ ਸਪਲੀਮੈਂਟ ਕਰਦੇ ਆ ਕਿ Potassium ਤੁਹਾਨੂੰ ਲੈਣਾ ਪਏਗਾ। ਫਿਰ metabolic alkalosis or loss in the stool induced by diarrhoea, ਕਿਉਂਕਿ ਜਦੋਂ Diarrhoea ਹੁੰਦਾ ਆ ਤਾਂ ਫਿਰ Potassium ਲੂਜ਼ ਅਸੀਂ ਲੂਜ਼ ਕਰ ਦਿੰਨੇ ਹੈਗੇ ਆ। ਇਹ ਕੋ ਐਗਜ਼ਿਸਟ ਕਰਦਾ ਡਿਜ਼ੀਜ਼ ਜਿਹੜੀਆਂ ਕਿ ਹਾਈਪਰਥਾਇਰਾਇਡਿਜ਼ਮ ਆ, ਜਿਨ੍ਹਾਂ ਨੂੰ ਥਾਇਰਾਇਡ ਦੀ ਜ਼ਿਆਦਾ ਐਕਟੀਵੇਸ਼ਨ ਹੈਗੀ ਆ ਜਾਂ ਫੈਮਿਲੀਅਲ ਪੀਰੀਓਡਿਕ ਪੈਰਾਲਿਸਿਸ ਹੈ। ਪੈਰਾਲਿਸਿਸ ਦਾ ਮਤਲਬ ਇਹ ਆ ਕਿ ਉਹਨਾਂ ਦੀ ਬਾਡੀ ਜਿਹੜੀ ਆ ਬਿਲਕੁਲ ਕੰਮ ਕਰਨਾ ਬੰਦ ਕਰ ਦਿੰਦੀ ਆ। ਉਹਨਾਂ ਦੇ ਵਿੱਚ ਜਿਹੜੇ ਇਹਦੇ ਸਿੰਪਟਮ ਜਿਹੜੇ ਆ ਦੇਖਣ ਨੂੰ ਮਿਲ ਸਕਦੇ ਹੈਗੇ ਆ। ਇਹਦੇ ਵਿੱਚ ਜੇ ਦੇਖਣਾ ਹੋਵੇ ਕਿ ਕਿਸ ਤਰ੍ਹਾਂ ਹਾਈਪੋਕੈਲਮੀਆ ਆ, ਤਾਂ ਅਸੀਂ ਯੂਰਿਨ ਦੇ ਵਿੱਚ Potassium ਤੇ ਕ੍ਰੀਏਟਿਨਿਨ ਦੀ ਰੇਸ਼ੋ ਜਿਹੜੀ ਹੈਗੀ ਆ ਉਹ ਟੈਸਟ ਕਰਵਾਉਣੇ ਆ ਤੇ ਉਹਦੇ ਨਾਲ ਅਸੀਂ ਹਾਈਪੋਕੈਲਮੀਆ।